ਆਹ ਵੱਡਾ ਸ਼ਿੱਪ ਜਿਹੜਾ ਟਾਵਰ ਬ੍ਰਿਜ ਤੋਂ ਆਇਆ ਜੀ। ਪਹਿਲਾਂ ਟਾਵਰ ਬ੍ਰਿਜ ਜਿਹਦੇ ਨਾਲ ਖੁੱਲ੍ਹਦਾ ਤੁਸੀਂ ਦੇਖਦੇ ਨਾ, ਇਹ ਇੱਧਰ ਦੀ ਲੰਘਦਾ ਐਕਸਲ ਵੱਲ ਦੀ, ਐਕਸਲ ਦੇ ਕੋਲ ਦੀ ਲੰਘਦਾ ਲੰਘਦਾ ਇੱਧਰ ਕੇਬਲ ਕਾਰ ਆ ਉਹਦੇ ਕੋਲ ਦੀ ਲੰਘਦਾ, ਫਿਰ ਐਂਡ ਸਿਟੀ ਏਅਰਪੋਰਟ ਦੇ ਨਾਲ ਨਾਲ ਜਾਣਾ ਅਤੇ ਇਹ ਥੱਲੇ ਦੀ ਲੰਘਣਾ ਹੈ। ਬਹੁਤ ਘੱਟ ਹੈ ਜਿੱਦਾਂ ਇਹਦੇ ਦੀ ਲੰਘਦਾ ਦੇਖਿਆ। ਆਹ ਦੇਖੋ ਪੂਰੀ ਦੀ ਪੂਰੀ ਸੜਕ ਖੁੱਲ੍ਹ ਗਈ। ਸਾਲ ਦੇ ਵਿੱਚ ਕਹਿੰਦੇ ਦੋ ਤਿੰਨ ਵਾਰੀ ਇਹ ਸ਼ਿੱਪ ਲੰਘਦਾ, ਜਰਮਨ ਤੋਂ ਆਉਂਦਾ, ਯੂਰਪ ਤੋਂ ਕਹਿ ਲਓ। ਆਹ ਸਿਟੀ ਏਅਰਪੋਰਟ ਦੇ ਬਿਲਕੁਲ ਨਾਲ ਨਾਲ ਆ ਦੇਖੋ ਜਿਹੜਾ ਇੱਥੇ ਬ੍ਰਿਜ ਬਣਿਆ ਜਿੱਥੇ ਫੋਰ ਸੈਵਨ ਫੋਰ ਬੱਸ ਵੀ ਆਉਂਦੀ ਹੈ, ਅਤੇ ਬ੍ਰਿਜ ਜਿਹੜਾ ਪਰੇ ਨੂੰ ਕਰ ਦਿੱਤਾ ਅਤੇ ਹੁਣ ਸ਼ਿੱਪ ਲੰਘਣਾ। ਅਤੇ ਮੈਂ ਕਿਹਾ ਹੁਣ ਲੋਕੀ ਐਡੇ ਐਡੇ ਦੂਰ ਦੇਖਣ ਜਾਂਦੇ ਆ ਲੰਡਨ ਬ੍ਰਿਜ ਵਗੈਰਾ, ਅਤੇ ਜਿਹੜਾ ਟਾਵਰ ਬ੍ਰਿਜ ਵਾਲਾ ਅਤੇ ਇਹਨੂੰ ਤਾਂ ਸਾਡੇ ਕੋਲ ਹੀ ਇਹ ਦੇਖਦੇ ਆ। ਪੰਜਾਬੀ 'ਚ ਇਹਨੂੰ ਪਹਿਲਾਂ ਲੋਕ ਕਹਿੰਦੇ ਬੇੜਾ, ਲੈ ਵੀ ਬੇੜਾ ਕਹਿਣਾ, ਐਡਾ ਬੇੜਾ ਦੇਖਿਆ ਕਿਤੇ, ਓਏ ਹੋਏ। ਅਤੇ ਇਹ ਹੈ ਜੀ ਬੇੜਾ। ਅਤੇ ਹਾਂ, ਪਾਣੀ ਦਾ ਕਹਿ ਲਓ ਵੀ ਇਹ ਇੱਕ ਸਭ ਤੋਂ ਵੱਡਾ ਸਹਿਯੋਗੀ ਆ ਜਿਹਦਾ ਪਾਣੀ ਦੇ ਵਿੱਚ ਦਾ ਸਮਾਨ ਇੱਧਰ ਉੱਧਰ ਪਹੁੰਚਾਉਣਾ। ਹੁਣ ਤਾਂ ਬੜ ਬੜੀਆਂ ਸੈਵਨ ਸਟਾਰ ਜਿੱਦਾਂ ਕਹਿ ਲਓ ਹੋਟਲ ਬਣੇ ਹੋਏ ਨੇ ਸ਼ਿੱਪਾਂ ਜਿਹੜੇ ਬੜੇ ਬੜੇ ਬਹੁਤ। ਅਤੇ ਜਿਹੜੀ ਇੱਕ ਦੇਖਦੇ ਹੁੰਦੇ ਸੀ ਆਪਾਂ ਮੂਵੀ ਟਾਈਟੈਨਿਕ, ਉਹ ਜਿਹੜਾ ਸ਼ਿੱਪ ਇੰਗਲੈਂਡ ਤੋਂ ਚੱਲਿਆ ਸੀ ਅਮਰੀਕਾ ਨੂੰ, ਉਹ ਡੁੱਬ ਗਿਆ ਸੀ। ਅਤੇ ਉਦੋਂ ਦੀਆਂ ਦਿਲ ਜਿਹੜੀਆਂ ਦਿਲ ਹਿਲਾਉਣ ਵਾਲੀਆਂ ਹਾਲੇ ਵੀ ਵੀਡੀਓ ਲੋਕੀ ਫਿਲਮਾਂ ਦੇ ਰੂਪ 'ਚ ਦੇਖਦੇ ਹੁੰਦੇ ਆ। ਅਤੇ ਤਾਂ ਹੀ ਕਹਿੰਦੇ ਹੁੰਦੇ ਵੀ ਨਾਨਕ ਨਾਮ ਜਹਾਜ਼ ਚੜ੍ਹੇ ਸੋ ਉਤਰੇ ਪਾਰ, ਚਾਹੇ ਅਸਮਾਨ ਦੇ ਵਿੱਚ ਉੱਡਣ ਵਾਲੇ ਅਤੇ ਚਾਹੇ ਪਾਣੀ ਦੇ ਵਿੱਚ, ਇਹ ਆਪਣੀਆਂ ਮੰਜ਼ਿਲਾਂ ਤੱਕ ਪਹੁੰਚਣ, ਇਹੀ ਸਾਰੇ ਜਿੱਦਾਂ ਕਹਿ ਲਓ ਵੀ ਮੰਗਦੇ ਹੁੰਦੇ ਆ। ਕੱਛੂ ਦੀ ਚਾਲੇ ਤੁਰਿਆ, ਜਿੱਦਾਂ ਆਪਾਂ ਕਹਿੰਦੇ ਯਾਰ ਤੂੰ ਬੜਾ ਤੁਰਿਆ ਕੱਛੂ ਦੀ ਚਾਲੇ, ਉਹ ਅੱਜ ਸ਼ਿੱਪ ਦਾ ਇਹ ਹਾਲ ਆ। ਕਾਫੀ ਫੋਰਮੈਲਿਟੀਆਂ ਕਰਨੀਆਂ ਪੈਂਦੀਆਂ ਵੀ ਉੱਦਾਂ ਨਹੀਂ ਵੀ ਲੰਘਾ ਦਿਓ ਤੇਜ਼ ਤੇਜ਼। ਕਿੰਨੀ ਟਰੈਫਿਕ ਜਿਹੜੀ ਆ ਉੱਥੇ ਰੋਕੀ ਹੋ ਆ ਜਿਹੜੀ ਇੱਧਰ ਸਿਟੀ ਏਅਰਪੋਰਟ ਲਈ ਜਾਂਦੀ ਆ, ਬ੍ਰਿਜ ਜਿਹੜਾ ਖੋਲ੍ਹਿਆ ਕਰਕੇ ਨਾ, ਅਤੇ ਇਹਦੀਆਂ ਕਾਫੀ ਸੇਫਟੀ ਦੇਖਣੀ ਪੈਂਦੀ ਆ। ਪਾਣੀ ਦੇ ਪ੍ਰਬੰਧ ਜਿਹੜੇ ਆ ਬੜੇ ਚੰਗੇ ਢੰਗ ਨਾਲ ਇਹ ਕਰਦੀਆਂ ਗੌਰਮੈਂਟਾਂ। ਸਾਡੇ ਜਿਹੜੇ ਹੜ੍ਹ ਆਉਣ ਦੇ ਕਾਰਨ ਇਹੀ ਹੁੰਦੇ ਆ, ਜਿਹੜਾ ਲਹਿੰਦਾ ਚੜ੍ਹਦਾ ਪੰਜਾਬ ਜਿਹੜਾ ਇੰਡੀਆ ਦੇ ਉੱਤੇ ਪਾਕਿਸਤਾਨ ਵਾਲੇ ਲੋਕ ਸਫ਼ਰ ਕਰਦੇ ਆ ਹਰ ਸਾਲ ਦੁੱਖਾਂ ਦੇ ਵਿੱਚ, ਥੋੜ੍ਹੇ ਚਿਰਾਂ ਬਾਅਦ ਪਾਣੀ ਪਾਣੀ ਹੋਇਆ ਹੁੰਦਾ। ਉਹਦਾ ਕਾਰਨ ਇਹੀ ਆ ਕਿ ਜਿਹੜੇ ਲੋਕਾਂ ਨੇ ਗੌਰਮੈਂਟਾਂ ਨੇ ਬੰਨਾਂ 'ਤੇ ਧਿਆਨ ਨਹੀਂ ਦਿੱਤਾ ਹੁੰਦਾ, ਜਿਹੜੇ ਬੰਨ੍ਹ ਆ ਉਹ ਪੱਕੇ ਨਹੀਂ ਕੀਤੇ, ਉਹ ਬੜੇ ਬੜੇ ਵਿੱਚ ਉਹਦੇ ਕਹਿ ਲਓ ਵੀ ਲੋਕਾਂ ਨੇ ਘਰ ਬਣਾਏ ਹੋਏ ਆ, ਪੱਠੇ ਜਾਂ ਕਿਹੜੇ ਕਿਹੜੇ ਸਮਾਨ ਪੂਰੇ ਹੋ ਆ ਹੜ੍ਹ ਤਾਂ ਆਉਂਦੇ ਆ, ਜਿੱਦਾਂ ਦਰਿਆ ਪੂਰੇ ਹੋ ਜਾਂਦਾ। ਹੁਣ ਇਹਦੇ ਵਿੱਚ ਕੋਈ ਤੁਹਾਨੂੰ ਦੀਦਾ ਆਹ ਦੇਖੋ ਧੁਰ ਤੱਕ, ਇਹ ਨੁਕਸਾਨ ਪਹੁੰਚਾਉਂਦਾ ਹੀ ਨਹੀਂ ਕਦੇ। ਅਤੇ ਨੁਕਸਾਨ ਪਹੁੰਚਾਉਂਦਾ ਇਹ ਕਰਕੇ ਹੁੰਦਾ ਵੀ ਜਦ ਤੁਸੀਂ ਇਹਦਾ ਧਿਆਨ ਨਹੀਂ ਕਰਨਾ। ਗੌਰਮੈਂਟਾਂ ਜਿਹੜੀਆਂ ਪੋਲੀਟਿਕਸ ਹੀ ਖੇਡੀ ਜਾਂਦੀਆਂ ਅਤੇ ਫਿਰ ਬਸ ਲੋਕਾਂ ਨੂੰ ਦਾਨ ਕਰਨ ਤੁਰ ਪੈਂਦੇ ਆ, ਅਤੇ ਫਿਰ ਜਿਹੜੇ ਬੜੇ ਬੜੇ ਰਾਜਿਆਂ ਵਾਂਗੂ ਜ਼ਿੰਦਗੀ ਜੀਂਦੇ ਉਹਨਾਂ ਨੂੰ ਭਿਖਾਰੀਆਂ ਵਾਂਗੂ ਟਰੀਟ ਕਰਦੇ ਆ। ਇਹ ਹਾਲ ਹੈ ਜੀ। ਲਓ ਜੀ, ਉਡੀਕਾਂ ਹੋ ਗਈਆਂ ਖਤਮ ਅਤੇ ਹੁਣ ਬ੍ਰਿਜ ਜਿਹੜਾ ਬ੍ਰਿਜ ਦੇ ਬਿਲਕੁਲ ਆ ਗਿਆ ਨੇੜੇ, ਬਸ ਬ੍ਰਿਜ ਹੁਣ ਕ੍ਰੋਸ ਕਰਨ ਲੱਗ ਪਿਆ। ਆਹ ਦੇਖੋ ਕਿੰਨਾ ਵਧੀਆ ਜਿੱਦਾਂ ਕਹਿ ਲਓ ਵੀ ਨਜ਼ਾਰਾ। ਅਤੇ ਮੈਂ ਪਹਿਲੀ ਵਾਰ ਦੇਖਿਆ ਜੀ, ਕਿੰਨੇ ਸਾਲਾਂ ਤੋਂ ਲਗਭਗ ਇਹਦੇ ਨਾਲੇ ਰਹੀਦਾ ਘੁੰਮਦੇ, ਅਤੇ ਕਿੰਨਾ ਸੋਹਣਾ ਨਜ਼ਾਰਾ। ਲਓ, ਇਹਨਾਂ ਮੁਲਕਾਂ ਦੇ ਜਿਹੜੇ ਕਾਰੀਗਰ ਆ ਨਾ, ਉਹਨਾਂ ਦੀ ਜਿੱਦਾਂ ਕਹਿ ਲਓ ਵੀ ਕੋਈ ਸੋਚ ਨਹੀਂ ਸਕਦਾ ਉਹਨਾਂ ਦੀ ਜਿਹੜੀ ਕਿੰਨੀ ਵੱਡੀ ਉਹਨਾਂ ਦੀ ਵਿੱਚ ਉਹਨਾਂ ਦੇ ਵਿੱਚ ਇੱਕ ਹੁਨਰ ਆ। ਆਹ ਦੇਖੋ, ਇਹ ਪਿੱਛੇ ਪਿੱਛੇ ਜਿੱਦਾਂ ਬੰਨਿਆ ਉਹਦੇ, ਆਹ ਲਓ ਬਿਲਕੁਲ ਨੇੜਿਓਂ, ਇਹ ਤੋਂ ਨੇੜਿਓਂ ਤਾਂ ਹੁਣ ਕੋਈ ਦਿਖਾ ਨਹੀਂ ਸਕਦਾ। ਬ੍ਰਿਜ ਦੇ ਥੱਲੇ ਦੇਖੋ ਜੀ ਸ਼ਿੱਪ ਲੰਘ ਰਿਹਾ, ਜਿਹੜਾ ਸ਼ਿੱਪ ਟਾਵਰ ਬ੍ਰਿਜ ਦੇ ਕੋਲ ਦੀ ਹੁੰਦਾ ਲੰਘਦਾ ਲੰਘਦਾ ਇੱਥੇ ਸਿਟੀ ਏਅਰਪੋਰਟ ਕੋਲ ਆ ਗਿਆ ਅਤੇ ਆਇਆ ਕਹਿੰਦੇ ਜਰਮਨ ਤੋਂ ਆ ਇਹ, ਅਤੇ ਸਾਲ ਦੇ ਵਿੱਚ ਇੱਕ ਦੋ ਵਾਰੀ ਇੱਦਾਂ ਆਉਂਦਾ ਇਹ। ਅਤੇ ਜਿਹੜੀ ਆਹ ਸੜਕ ਆ, ਜਿਹੜਾ ਬ੍ਰਿਜ ਸੀ ਉਹ ਚੱਕ ਦਿੱਤਾ। ਇਹ ਦੇਖਣ ਲਈ ਲੋਕ ਟਾਵਰ ਬ੍ਰਿਜ ਜਾਂਦੇ ਆ ਵੀ ਖੁੱਲ੍ਹਦਾ ਕਦੋਂ ਤੇ ਸਾਡੇ ਕੋਲ ਹੀ ਆ ਦੇਖੋ ਸਿਟੀ ਏਅਰਪੋਰਟ ਦੇ ਬਿਲਕੁਲ ਨਾਲ। ਅਤੇ ਬੇੜਾ ਕਹਿੰਦੇ ਇਹਨੂੰ ਪੰਜਾਬੀ 'ਚ ਬੇੜਾ। ਤੇ ਆਹ ਦੇਖੋ ਬੇੜਾ ਤਰਦਾ, ਵਾਹ ਵੀ ਵਾਹ। ਦੇਖੋ ਬੜਾ ਨਜ਼ਾਰਾ ਵੱਖਰਾ ਹੀ ਹੈ ਇਹਦਾ। ਅਤੇ ਛੋਟ ਛੋਟੀਆਂ ਬੇੜੀਆਂ ਨੇ ਸਾਡੇ ਪੰਜਾਬ ਦੇ ਵਿੱਚ, ਲਹਿੰਦਾ ਚੜ੍ਹਦਾ ਪੰਜਾਬ ਜਦੋਂ ਪਾਣੀ ਬਹੁਤ ਆਇਆ ਸੀ, ਹੜ੍ਹ ਆ ਗਏ, ਤਾਂ ਇਹਨਾਂ ਬੇੜੀਆਂ ਨੇ ਲੋਕਾਂ ਨੂੰ ਬਚਾਇਆ। ਅਤੇ ਇਹ ਤਾਂ ਉਹਨਾਂ ਦਾ ਕਹਿ ਲਓ ਬਈ ਸਭ ਤੋਂ ਵੱਡਾ ਗੁਰੂਆਂ ਦਾ ਗੁਰੂ ਜਿਹੜਾ ਸਮੁੰਦਰਾਂ 'ਚ ਰਹਿੰਦਾ ਇਹ। ਆਹ ਦੇਖੋ, ਵਾਹ ਵੀ ਵਾਹ। ਆਕਾਸ਼ ਦੇ ਵਿੱਚ ਜਹਾਜ਼ ਉੱਡਦੇ ਆ ਅਤੇ ਧਰਤੀ ਦੇ ਉੱਪਰ ਕਾਰਾਂ, ਬੱਸਾਂ, ਟ੍ਰੇਨਾਂ ਅਤੇ ਪਾਣੀ ਦੇ ਵਿੱਚ ਰਹਿੰਦੇ ਆ ਇਹ ਬੇੜੇ, ਬੇੜੀਆਂ। ਉਹ ਦੇਖੋ ਛੋਟੀਆਂ ਛੋਟੀਆਂ ਬੋਟਾਂ ਹੋਰ। ਜਗ੍ਹਾ ਵੀ ਤੰਗ ਹੈ ਇਹਨੂੰ ਲੰਘਣ ਨੂੰ। ਦੇਖੋ, ਇੱਥੋਂ ਬੜਾ ਔਖਾ ਹੋ ਕੇ ਲੰਘਦਾ ਜਿੱਦਾਂ। ਕਿੰਨੀ ਕੁ ਜਗ੍ਹਾ ਉੱਧਰਲੇ ਪਾਸੇ, ਇੰਨੀ ਕੁ ਉੱਧਰ, ਤਾਂ ਹੌਲੀ ਹੌਲੀ ਲੰਘਦਾ ਦੇਖੋ। ਆ ਆ ਸ਼ਿੱਪ ਦੇ ਵਿੱਚ ਦੇਖੋ ਕਿੰਨੇ ਲੋਕ ਕੰਮ ਕਰਨ ਵਾਲੇ ਹੁੰਦੇ ਆ। ਦੇਖੋ, ਪੂਰੇ ਦਾ ਪੂਰਾ ਪਿੰਡ ਹੀ ਆ। ਲਓ ਜੀ, ਲੰਘ ਗਿਆ।
ਤਾਂ ਹੀ ਲੋਕੀ ਕਹਿੰਦੇ ਆ ਯਾਰ, ਇਸ ਆਜ਼ਾਦੀ ਤੋਂ ਕੀ ਲੈਣਾ ਸੀ, ਇੰਡੀਆ ਵਾਲੇ ਵੀ, ਪਾਕਿਸਤਾਨ ਵਾਲੇ ਵੀ। ਸਾਡੇ ਪੁਲ ਬਣਾਏ ਜਿਹੜੇ ਆ, ਬਸ ਅੱਜ ਬਣਾਏ ਤਾਂ ਥੋੜ੍ਹੇ ਚਿਰ ਬਾਅਦ ਟੁੱਟ ਜਾਂਦੇ ਆ। ਇਹਨਾਂ ਦੇ ਦੇਖ ਲਓ ਕਿੱਦਾਂ ਦੀਆਂ ਚੀਜ਼ਾਂ ਬਣਾਤੀਆਂ ਜਿਹੜੀਆਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਚੱਲੀ ਜਾਂਦੀਆਂ। ਆਹ ਜਿਹੜੇ ਕਮਾਲ ਚੀਜ਼ਾਂ ਕੀਤੀਆਂ, ਇਹ ਤਾਂ ਬੰਦਾ ਕਦੇ ਸੋਚ ਨਹੀਂ ਸਕਦਾ ਜੀ। ਦੇਖੋ, ਕੀ ਲੈਣਾ ਸੀ ਕਹਿੰਦੇ ਇਹੋ ਜਿਹੀ ਆਜ਼ਾਦੀ ਤੋਂ, ਜਿੱਥੇ ਬੇਈਮਾਨ ਲੀਡਰ ਤੇ ਬੇਈਮਾਨ ਜਿਹੜਾ ਸਿਸਟਮ ਜਿਹੜਾ ਬਸ ਖਤਮ ਹੀ ਨਹੀਂ ਹੋ ਰਿਹਾ। ਆਹ ਦੇਖੋ, ਜੋੜ ਦਿੱਤਾ ਨਾ। ਵਾਹ ਵੇ ਵਾਹ, ਰੱਬ ਵੀ ਇਹਨਾਂ ਲੋਕਾਂ 'ਤੇ ਖੁਸ਼ ਆ। ਕਹਿੰਦਾ ਤੁਹਾਨੂੰ ਮੈਨੂੰ ਯਾਦ ਕਰਨ ਦੀ ਲੋੜ ਨਹੀਂ, ਤੁਸੀਂ ਮੇਰੇ ਵਰਗੇ ਲੋਕੀ ਪੈਦਾ ਕਰ ਲਓ। ਦੇਖੋ, ਉਹ ਲੰਘ ਗਿਆ। ਤੇ ਆਹ ਦੇਖੋ, ਸਾਡੇ ਜਦੋਂ ਲੀਡਰ ਵੀ ਆਉਂਦਾ ਨਾ ਕੋਈ ਮਾੜੇ ਤੋਂ ਮਾੜਾ, ਇੰਨੀ ਕੁ ਟ੍ਰੈਫਿਕ ਜਿਹੜੀ ਆ ਹਰੇਕ ਜਣੇ ਖਣੇ ਰੋਕਣੀ ਪੈਂਦੀ ਆ। ਤੇ ਆਹ ਦੇਖ ਲਓ ਵੀ ਦੁਨੀਆ ਫੇਰ ਚੱਲ ਪਈ ਆਪਣੇ ਆਪਣੇ ਕੰਮਾਂ ਕਾਰਾਂ 'ਤੇ। ਤੇ ਅਸੀਂ ਲੋਕਾਂ ਨੇ, ਚਲੋ ਐਨੀਵੇ, ਹੁਣ ਕੀ ਕਹਿਣਾ, ਦੇਖਿਆ ਤੁਸੀਂ, ਬਹੁਤ ਵਧੀਆ ਲੱਗਾ।